ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਡੀਆਂ ਦਾ ਭੰਗ ਪਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਕਰੋ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਨੀਤੀ ਖਰੜਾ ਲਿਆਂਦਾ, ਬੰਦ ਕਰੋ। ਬੰਦ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ। ਖੇਤੀ ਨੀਤੀ ਖਰੜਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਮੰਡੀਆਂ ਦਾ ਨਿੱਜੀਕਰਨ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੰਡੀਆਂ ਪ੍ਰਾਈਵੇਟ ਕਰਨੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਬਰ ਜ਼ੁਲਮ ਨਹੀਂ ਝੱਲਾਂਗੇ। ਜਬਰ ਜ਼ੁਲਮ ਨਹੀਂ ਝੱਲਾਂਗੇ। ਕੇਂਦਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹੱਕ ਨੂੰ ਮੰਗਦੇ ਲੋਕਾਂ ਤੋਂ ਜ਼ੁਲਮ ਕਰਨੇ ਬੰਦ। ਲੋਕਾਂ ਨੂੰ ਨੀਤੀਆਂ ਲਿਆਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਨਾਲ ਹੀ ਜੋ ਮਜ਼ਦੂਰ ਵੀਰ, ਡਾਕਟਰ ਵੀਰ, ਜਿਹੜੇ ਕਿਸਾਨ ਵੀਰ ਕੋਈ ਰਹਿੰਦੇ ਸੀ, ਇੱਥੇ ਸ਼ਾਮਲ ਹੋਏ ਆ, ਉਹਨਾਂ ਨੂੰ ਅੱਜ ਦਾ ਪ੍ਰੋਗਰਾਮ ਆ ਮੋਟਾ ਮੋਟਾ ਦੱਸ ਦਿੰਦੇ ਆ ਵੀ ਜਿਹੜਾ ਇਹ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਨਵਾਂ ਖੇਤੀ ਨੀਤੀ ਖਰੜਾ ਤਿਆਰ ਕੀਤਾ ਹੈ, ਉਹਦੇ 'ਚ ਪੰਜਾਬ ਦੀਆਂ ਮੰਡੀਆਂ ਇਹਨਾਂ ਨੇ ਚੱਕਤੀਆਂ। ਆਉਣ ਵਾਲੇ ਕੋਈ ਵੀ ਫਸਲ ਹੈ, ਉਹ ਨਹੀਂ ਵਿਕਣੀ। ਜਿਹੜੀ ਸਰਕਾਰ ਤਾਰਾਂ ਮਾਰਦੀ ਹੈ ਵੀ ਅਸੀਂ 25 ਫਸਲਾਂ ਤੇ ਐਮਐਸਪੀ ਦਾ ਰੇਟ ਦੇਵਾਂਗੇ, ਮਸਾਂ ਤਾਂ ਆਪਾਂ ਰੌਲਾ ਪਾ ਕੇ ਜਿਹੜਾ ਕਣਕ ਝੋਨਾ ਇਹੋ ਹੀ ਵਿਕਾਉਣੇ ਆ, ਦੂਜਿਆਂ ਦੀ ਗੱਲ ਤਾਂ ਦੂਰ ਦੀ ਰਹਿ ਗਈ ਹੈ। ਜੇ ਅੱਜ ਮੰਡੀਆਂ ਜਾਂਦੀਆਂ, ਇਹਦੇ ਨਾਲ ਵੱਡੀ ਪੱਧਰ ਤੇ ਕਿਸਾਨਾਂ ਦਾ ਉਜਾੜਾ ਹੋਣਾ, ਨਾਲ ਆੜ੍ਹਤੀਆਂ ਦਾ ਉਜਾੜਾ ਹੋਣਾ, ਨਾਲ ਜੋ ਮਜ਼ਦੂਰ ਵਰਗ ਹੈ, ਜਿਹੜੀ ਇਹਨਾਂ ਨੂੰ ਮਾੜੀ ਮੋਟੀ ਜਨਤਕ ਵੰਡ ਪ੍ਰਣਾਲੀ ਦੇ ਨਾਂ ਤੇ ਕਣਕ ਮਿਲਦੀ ਹੈ, ਉਹ ਨਹੀਂ ਮਿਲਣੀ। ਇਸ ਕਰਕੇ ਆੜ੍ਹਤੀਆ ਵਰਗ ਦੇ ਨਾਲ ਜਿੰਨੇ ਮੁਨੀਮ ਹੈ, ਧਾਨਕੇ ਆ, ਮੰਡੀਆਂ ਵਾਲੇ ਆ, ਸਾਰਿਆਂ ਤੇ ਵੱਡਾ ਉਜਾੜਾ ਹੋਣਾ ਉਹਨਾਂ ਦਾ। ਇਹ ਲੜਾਈ ਬਹੁਤ ਵੱਡੀ ਹੈ। ਜਿਹੜੇ ਪ੍ਰੋਗਰਾਮ ਆਪਣੇ ਹੁਣ ਉਲੀਕੇ ਆ, ਜਿਹੜੀ 4 ਤਰੀਕ ਨੂੰ, 4 ਜਨਵਰੀ ਨੂੰ ਹਰਿਆਣਾ ਦੇ ਵਿੱਚ ਪਿੰਡ ਟੋਹਾਣਾ ਵਿਖੇ ਆਪਾਂ ਵੱਡਾ ਇਕੱਠ ਕਰਨਾ ਹੈ। ਉਹਦੀ ਤਿਆਰੀ ਚ ਅੱਜ ਤੋਂ ਜੁਟ ਜਾਓ। ਇਸ ਕਰਕੇ ਜਿਹੜੇ ਕਿਸਾਨ ਵੀਰ ਸ਼ਾਮਲ ਨਹੀਂ ਸੀ, ਹੁਣ ਸ਼ਾਮਲ ਹੋਏ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ 4 ਤਰੀਕ ਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਉੱਥੇ ਜਾਣਾ। ਉਸ ਤੋਂ ਬਾਅਦ ਜਿਹੜੀ 9 ਜਨਵਰੀ ਨੂੰ ਪਿੰਡ ਮੋਗਾ ਵਿਖੇ ਮਹਾਂ ਪੰਚਾਇਤ ਹੋਣੀ ਹੈ, ਉੱਥੇ ਵੀ ਵੱਡਾ ਇਕੱਠ ਕਰਨਾ। ਇਸ ਖਰੜੇ ਨੂੰ ਲੈ ਕੇ, ਇਸ ਨੀਤੀ ਨੂੰ ਲੈ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਆਪਾਂ ਇਹ ਸਾਰਾ ਲੜ ਰਹੇ ਹਾਂ। ਜਿਹੜਾ ਗੈਰ ਸਿਆਸੀ ਮੋਰਚਾ ਹੈ, ਉਹ ਆਪਦੇ ਏਜੰਡੇ ਤੇ ਲੜ ਰਹੇ ਆ। ਜੋ ਅੱਜ ਉਹਨਾਂ ਨੇ ਪ੍ਰੋਗਰਾਮ ਵਿੱਢੇ ਆ, ਨਾਲ ਬਰਾਬਰ ਤੇ ਆਪਾਂ ਇਹ ਤਾਲਮੇਲ ਨੂੰ ਪ੍ਰੋਗਰਾਮ ਰੱਖੇ ਆ। ਉਹਨਾਂ ਨੇ ਰੇਲਾਂ ਦਾ ਜਾਮ ਲਾਇਆ। ਆਪਾਂ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਸੰਯੁਕਤ ਮੋਰਚੇ ਵੱਲੋਂ ਸਾਰੇ ਬਲਾਕਾਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਆ। ਇਸ ਕਰਕੇ ਕੋਈ ਵੀ ਹੱਕ ਮੰਗਦੀ ਹੈ ਜਥੇਬੰਦੀ, ਲੜਨ ਦਾ ਅੱਡੋ ਅੱਡੀ ਅਧਿਕਾਰ ਹੈ ਸਾਰਿਆਂ ਨੂੰ। ਕੋਈ ਕਿਸੇ ਵਿਸ਼ੇ ਤੇ ਲੜਦਾ, ਕੋਈ ਕਿਸੇ ਵਿਸ਼ੇ ਤੇ ਲੜਦਾ, ਪਰ ਉਹਨਾਂ ਤੇ ਲਾਠੀ ਚਾਰਜ ਕਰਨਾ ਉਹ ਮਾੜੀ ਗੱਲ ਹੈ। ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਹੀ ਬੈਠੇ ਆ। ਉਹਨਾਂ ਨੂੰ ਡਾਕਟਰੀ ਸਹਾਇਤਾ ਦੇਣੀ ਚਾਹੀਦੀ ਆ, ਉਹਨੂੰ ਬਚਾਉਣਾ ਚਾਹੀਦਾ ਹੈ, ਕਿਉਂਕਿ ਆਗੂ ਤਿਆਰ ਕਰਨੇ ਬਹੁਤ ਔਖੇ ਆ, ਉਮਰਾਂ ਲੱਗ ਜਾਂਦੀਆਂ। ਭਾਵੇਂ ਕਿਸੇ ਜਥੇਬੰਦੀ ਦਾ ਹੀ ਆਗੂ ਹੋਵੇ, ਪਰ ਆਗੂ ਹੁੰਦਾ ਉਹ ਆਗੂ ਹੁੰਦਾ। ਆਗੂ ਤਿਆਰ ਕਰਨਾ, ਥੱਲੋਂ ਕੱਢਣਾ, ਉਮਰਾਂ ਲੱਗ ਜਾਂਦੀਆਂ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਜਥੇਬੰਦੀ ਦੇ ਕਿਸੇ ਆਗੂ ਦਾ ਨੁਕਸਾਨ ਹੋਵੇ। ਮੰਗਾਂ ਇਕੱਠੀਆਂ, ਲੜਨ ਦਾ ਅੱਡੋ ਅੱਡ ਆਪਦਾ ਤਰੀਕਾ ਹੈ। ਇਸ ਕਰਕੇ ਆਪਾਂ ਹੁਣ ਨੂੰ ਜਿਹੜੀ ਮੋਦੀ ਦਾ ਪੁਤਲਾ ਸਾੜਨਾ ਹੈ ਤੇ ਨਾਲ ਹੀ ਜ਼ੋਰਦਾਰ ਨਾਅਰੇਬਾਜ਼ੀ ਕਰਨਾ। ਹਾਂ, ਕੱਲ ਨੂੰ ਜਿਹੜਾ ਇੱਕ ਸਾਬਕਾ ਪੁਲਿਸ ਮੁਲਾਜ਼ਮ ਹੈ, ਜਿਹੜਾ ਇੱਥੇ ਆਪਣਾ ਜਿੱਥੇ ਪੋਲਟਰੀ ਫਾਰਮ ਹੈ, ਉਹਦੀ ਨਿਲਾਮੀ ਹੈ, ਉਹਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ 10 ਵਜੇ ਆਪਾਂ ਜਾਣਾ, ਉਹਦੀ ਨਿਲਾਮੀ ਵੇਖਣੀ, ਉਹਦੇ ਘਰ ਹੁੰਦਾ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਲੜਨਾ ਤੇ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਜਿੱਤਾਂਗੇ।
ਘੇਰਾ ਸਹੀ ਕਰ ਲਓ ਪ੍ਰਧਾਨ ਜੀ, ਘੇਰਾ ਸਹੀ ਕਰ ਲਓ।
ਸਾਰੀ ਚੋਰੀ ਮੁਰਦਾਬਾਦ। ਮੋਦੀ ਸਾਰੀ ਚੋਰੀ ਮੁਰਦਾਬਾਦ। ਸਰਕਾਰਾਂ ਤੋੜਾ ਚਾਹ ਕਰੋ। ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋੜਾ ਚਾਹ ਕਰੋ। ਆਪਣੀ ਰਾਖੀ ਆਪ ਕਰੋ। ਆਪਣੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਪਣੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਵੀਂ ਖੇਤੀ ਨੀਤੀ ਖਰੜਾ ਲਿਆਂਦਾ ਰੱਦ ਕਰੋ। ਨਵੀਂ ਖੇਤੀ ਨੀਤੀ ਖਰੜਾ ਲਿਆਂਦਾ ਬੰਦ ਕਰੋ। ਮੰਡੀਆਂ ਦਾ ਉਜਾੜਾ ਕਰਨਾ ਬੰਦ ਕਰੋ। ਸਰਕਾਰਾਂ ਤੋੜਾ ਚਾਹ ਕਰੋ। ਇਹ ਸਰਕਾਰਾਂ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਕੱਲੇ ਕੱਲੇ ਮਾਰ ਨਾ ਖਾਓ।
ਛੱਡੋ ਪਰੇ।
ਮੋਦੀ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੋੜਾ ਆਪ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਕ ਵੜਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਡ ਵੜਦੇ ਜਾਣੇ।
ਤੁਹਾਡੇ ਇਸ ਪ੍ਰੋਗਰਾਮ ਚ ਆਉਣ ਚ ਸਾਰਿਆਂ ਦਾ ਬਹੁਤ
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ ਡੇਲੀ ਰਿਪੋਰਟ ਟੀਵੀ। ਅੱਜ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਬੰਦ ਦੀ ਕਾਲ ਸੀ ਤੇ ਜਿੱਥੇ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਆਪਾਂ ਦੇਖਿਆ ਹੀ ਆ ਕਿ ਮੁਕੰਮਲ ਤੌਰ ਤੇ ਜਿਹੜਾ ਕਿਸਾਨ ਵੀਰਾਂ ਦੀ ਪੂਰਨ ਤੌਰ ਤੇ ਜਿਹੜੀ ਹਮਾਇਤ ਕੀਤੀ ਗਈ ਹੈ, ਸਾਰੀਆਂ ਹੀ ਜਥੇਬੰਦੀਆਂ ਦੀ ਜਿਹੜੀ ਅੱਜ ਕਾਲ ਸੀਗੀ। ਤੇ ਇਸ ਦੇ ਸਬੰਧ ਵਿੱਚ ਆਪਾਂ ਭਾਗਸਰ ਪਿੰਡ ਦੇ ਵਿੱਚ ਖੜੇ ਹਾਂ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਕਿਸਾਨ ਵੀਰ ਮੌਜੂਦ ਆ। ਕਿਸਾਨ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਆ। ਕਿਸਾਨ ਜਥੇਬੰਦੀ ਉਗਰਾਹਾਂ ਤੋਂ ਆਗੂ ਹਰਪੂਨ ਸਿੰਘ ਜੀ ਬਲਾਕ ਪ੍ਰਧਾਨ, ਉਹ ਵੀ ਸਾਡੇ ਨਾਲ ਆ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਦੇ ਪਹਿਲਾਂ ਤਾਂ ਪ੍ਰੋਗਰਾਮ ਦਾ ਏਜੰਡਾ ਕੀ ਸੀਗਾ ਜੀ, ਸਾਡੇ ਦਰਸ਼ਕਾਂ ਨੂੰ ਉਹ ਜ਼ਰੂਰ ਸਾਂਝ ਪਾ ਦਿਓ।
ਜੋ ਅੱਜ ਦੇ ਪ੍ਰੋਗਰਾਮ ਦਾ ਏਜੰਡਾ, ਜਿਹੜਾ ਇਹ ਕੇਂਦਰ ਸਰਕਾਰ, ਮੋਦੀ ਦੀ ਕੇਂਦਰ ਸਰਕਾਰ ਨੇ ਨਵਾਂ ਖੇਤੀ ਨੀਤੀ ਖਰੜਾ ਲਿਆਂਦਾ ਹੈ, ਤੇ ਉਹ ਖੇਤੀ ਨੀਤੀ ਦੇ ਖਰੜੇ ਦੇ ਤਹਿਤ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਿਲਕੁਲ ਬੰਦ ਕਰਤੀਆਂ। ਜਿਹੜਾ ਸਾਨੂੰ ਅੱਗੇ ਕੋਈ ਰੂਣ ਝੂਣ ਦੋ ਫਸਲਾਂ ਤੇ ਮਿਲਦੀ ਸੀ, ਐਮਐਸਪੀ ਰੇਟ ਮਿਲਦਾ ਸੀ, ਉਹ ਬਿਲਕੁਲ ਚੱਕਿਆ ਜਾਣਾ। ਉਹਦੇ ਚੱਕਣ ਨਾਲ, ਮੰਡੀਆਂ ਬੰਦ ਹੋਣ ਨਾਲ ਸਾਡੀ ਸਰਕਾਰੀ ਖਰੀਦ ਆ ਜਿਹੜੀ ਉਹ ਬੰਦ ਹੋ ਜਾਣੀ ਆ। ਉਹਦੇ ਨਾਲ ਵੱਡਾ ਉਜਾੜਾ ਕਿਸਾਨਾਂ ਦਾ ਹੋਣਾ ਵੱਡੀ ਪੱਧਰ ਤੇ, ਤੇ ਨਾਲ ਹੀ ਜਿਹੜਾ ਆੜ੍ਹਤੀਆ ਵਰਗ ਹੈ ਉਹ ਚੱਕਿਆ ਜਾਣਾ, ਜਿਹੜਾ ਉਹਦੇ ਨਾਲ ਕੰਮ ਕਰਦੇ ਥੱਲੇ ਮੁਲਾਜ਼ਮ ਹੈ, ਉਹਨਾਂ ਦੇ ਮੁਨੀਮ ਹੈ ਜਾਂ ਤੋਲੇ ਆ, ਧਾਨਕੇ ਆ ਮੰਡੀ ਵਾਲੇ, ਹੋਰ ਜਿਹੜੇ ਟਰੱਕ ਯੂਨੀਅਨ ਵਾਲੇ ਮਾਲ ਚੱਕਦੇ ਆ, ਟਰੈਕਟਰਾਂ ਵਾਲੇ ਮਾਲ ਚੱਕਦੇ ਆ, ਉਹਨਾਂ ਦਾ ਵੱਡੀ ਪੱਧਰ ਤੇ ਉਜਾੜਾ ਹੋਣਾ। ਤੇ ਨਾਲ ਹੀ ਵੱਡੀ ਸੱਟ ਆ ਜਿਹੜੀ ਉਹ ਪੰਜਾਬ ਖੇਤ ਮਜ਼ਦੂਰ ਜਿਹੜੇ ਆ, ਖੇਤ ਮਜ਼ਦੂਰ ਆ ਪੰਜਾਬ ਦੇ, ਜੋ ਉਹਨਾਂ ਨੂੰ ਜਨਤਕ ਮੰਡ ਪ੍ਰਣਾਲੀ ਦੇ ਵਿੱਚ ਥੋੜੀ ਜਿਹੀ ਰੂਣ ਝੂਣ ਮਿਲਦੀ ਆ, ਉਹ ਬਿਲਕੁਲ ਉਹਨੇ ਚੱਕੀ ਜਾਣੀ ਆ, ਕਿਉਂਕਿ ਉਹ ਤਾਂ ਆਪਦਾ ਮਸਾਂ ਹੀ ਗੁਜ਼ਾਰਾ ਕਰਦੇ ਆ, ਰੁਜ਼ਗਾਰ ਬੰਦ ਹੋ ਗਿਆ, ਮਸ਼ੀਨੀ ਵੱਧ ਗਈ ਆ। ਇਸ ਕਰਕੇ ਇਹ ਜਿਹੜਾ ਸਾਡੇ ਅੱਜ ਦਾ ਪ੍ਰੋਗਰਾਮ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਬਲਾਕ ਪੱਧਰੀ ਇਹ ਜਿਹੜੇ ਅਰਥੀ ਫੂਕ ਮੁਜ਼ਾਹਰੇ ਅਸੀਂ ਸੈਂਟਰ ਦੇ ਖਿਲਾਫ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਨੀਤੀ ਬਹੁਤ ਮਾੜੀ ਆ। ਉਹੀ ਸਾਡੇ ਤੇ ਦੁਬਾਰਾ ਜਿਹੜੇ ਤਿੰਨ ਕਾਨੂੰਨ ਅਸੀਂ ਕਾਲੇ ਕਾਨੂੰਨ ਰੱਦ ਕਰਾਏ ਸੀ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ, ਉਹ ਟੇਢੇ ਢੰਗ ਨਾਲ ਫੇਰ ਇਹ ਸੈਂਟਰ ਸਰਕਾਰ ਨੇ ਲਾਗੂ ਕਰਤੇ ਆ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਤੇ ਹੁਣ ਵੀ ਉਹਦਾ ਲਗਾਤਾਰ ਵਿਰੋਧ ਕਰ ਰਹੇ ਹਾਂ ਤੇ ਲੜਾਈ ਆਪਦੀ ਜਾਰੀ ਰੱਖਾਂਗੇ।
ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਜਿਹੜਾ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਹੋਏ ਆ। ਤੇ ਅੱਜ ਜਿਵੇਂ ਕਿ ਤੁਸੀਂ ਅੱਜ ਪੁਤਲਾ ਜਿਹੜਾ ਫੂਕਿਆ ਸੀ, ਇਹ ਕੇਂਦਰ ਸਰਕਾਰ ਤੇ ਨਾਲ ਪੰਜਾਬ ਸਰਕਾਰ ਨੂੰ ਮੁਰਦਾਬਾਦ ਦਾ ਉਹਦੇ ਤੇ ਜਿਹੜਾ ਨਾਅਰਾ ਲੱਗਿਆ ਹੋਇਆ ਸੀਗਾ, ਤੇ ਕੇਂਦਰ ਦੇ ਜਿਹੜੇ ਵਜ਼ੀਰ ਆ ਡੱਲੇਵਾਲ ਸਾਹਿਬ ਕੋਲੇ ਉੱਥੇ ਜਾ ਕੇ ਅਪੀਲ ਵੀ ਕਰਿਆ ਹੈ ਉਹਨਾਂ ਨੂੰ ਮਰਨ ਵਰਤ ਤੋਂ, ਚਲੋ ਉਹਨਾਂ ਨੂੰ ਕਹਿੰਦੇ ਵੀ ਸੀਗੇ ਵੀ ਤੁਸੀਂ ਇਹ ਮਰਨ ਵਰਤ ਜਿਹੜਾ ਖਤਮ ਕਰ ਦਿਓ। ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਜਿਹੜੀ ਪੰਜਾਬ ਸਰਕਾਰ ਉਸ ਚੀਜ਼ਾਂ ਨੂੰ ਨਹੀਂ ਜੀ ਕਿਉਂ ਬਹਿਣ ਦਿੱਤਾ? ਜਿਹੜੀਆਂ ਮੰਗਾਂ ਜਾਇਜ਼ ਹੈ, ਭਲਾ ਆਪਦੇ ਆਪਦੇ ਪਲੇਟਫਾਰਮ ਤੇ ਜਥੇਬੰਦੀਆਂ ਲੜ ਰਹੀਆਂ, ਪਰ ਮੰਗਾਂ ਇੱਕੋ ਹੈ, ਲੜਨ ਦਾ ਢੰਗ ਤਰੀਕਾ ਜਿਹੜਾ ਉਹ ਵੱਖੋ ਵੱਖਰਾ ਹੋ ਸਕਦਾ ਹੈ। ਉਹਨਾਂ ਦੀਆਂ ਜਾਇਜ਼ ਮੰਗਾਂ, ਉਹਨਾਂ ਨੂੰ ਕਿਉਂ ਇਹਨਾਂ ਨੇ ਬਹਿਣ ਹੀ ਕਿਉਂ ਦੇਣਾ ਸੀ ਉਹਨਾਂ ਨੂੰ? ਉਹਦਾ ਮੰਗਾਂ ਮੰਨਦੇ।
ਇਸ ਕਰਕੇ ਜਿਹੜੀ ਅਸੀਂ ਇਹਦੀ ਨਿਖੇਧੀ ਕਰਦੇ ਹਾਂ, ਜਿਹੜਾ ਉੱਥੇ ਉਹਨਾਂ ਕਿਸਾਨਾਂ ਤੇ ਲਾਠੀ ਚਾਰਜ ਹੁੰਦਾ, ਰੋਜ਼ ਲਾਠੀ ਚਾਰਜ ਹੁੰਦਾ, ਕਿਉਂਕਿ ਉਹ ਦਿੱਲੀ ਦੀ ਮਰੂਹਾਂ ਵੱਲ ਵਧਣ ਦੀ ਕੋਸ਼ਿਸ਼ ਕਰਦੇ ਸੀ, ਉੱਥੇ ਉਹਨਾਂ ਨੇ ਲੱਤਾਂ ਬਾਹਾਂ ਤੋੜੀਆਂ ਕਿਸਾਨਾਂ ਦੀਆਂ। ਇਸ ਕਰਕੇ ਜਿਹੜੀ ਉਹਦੀ ਸਿਹਤ ਦਾ ਬੁਰਾ ਹਾਲ ਆ, ਹੁਣ ਅਸੀਂ ਲੰਮੇ ਸਮੇਂ ਤੋਂ ਇਹ ਸਾਡੇ ਗ੍ਰਾਮ ਖਾਨ ਨੇ ਆਖਿਆ ਵੀ ਉਹਦਾ ਇਲਾਜ ਕਰਨਾ ਚਾਹੀਦਾ, ਉਸ ਆਗੂ ਜਿਹੜੇ ਪੈਦਾ ਕਰਨੇ ਬਹੁਤ ਔਖੇ, ਉਹਦੀ ਜਾਨ ਬਚਾਉਣੀ ਚਾਹੀਦੀ।
ਪ੍ਰਧਾਨ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਜ ਜਿੱਥੇ ਆਪਾਂ ਸ਼ਹਿਰਾਂ ਦੇ ਵਿੱਚ ਤਾਂ ਮੁਕੰਮਲ ਤੌਰ ਤੇ ਬੰਦ ਰਿਹਾ, ਅੱਜ ਆਪਾਂ ਪਿੰਡ ਭਾਗਸਰ ਦੇ ਵਿੱਚ ਖੜੇ ਹਾਂ। ਪਿੰਡ ਭਾਗਸਰ ਦੀਆਂ ਵੀ ਜੇਕਰ ਦੇਖੀਏ, ਪੂਰਨ ਤੌਰ ਤੇ ਸਾਰੀਆਂ ਦੁਕਾਨਾਂ ਬੰਦ ਸੀ। ਕਰੀਬ 2 ਵਜੇ ਦਾ ਸਮਾਂ ਹੁਣ ਹੋ ਚੱਲਿਆ, ਪੂਰਨ ਤੌਰ ਤੇ ਜਿਹੜਾ ਭਾਗਸਰ ਵੀ ਬੰਦ ਰਿਹਾ। ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ, ਉਹਨਾਂ ਨੂੰ ਕਿਵੇਂ ਧੰਨਵਾਦ ਕਰਨਾ?
ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਕਿਉਂਕਿ ਅੱਜ ਸਾਡੇ ਨਾਲ ਦੁਕਾਨਦਾਰ ਵੀ ਖੜੇ ਆ, ਉਹਨਾਂ ਨੂੰ ਵੀ ਸਮਝ ਆਈ ਆ ਕਿਉਂਕਿ ਵੱਡਾ ਉਜਾੜਾ ਹੋ ਰਿਹਾ। ਅੱਜ ਉਹ ਪਰਚੂਨ ਬਾਜ਼ਾਰ ਤੇ ਵੱਡੀ ਸੱਟ ਵੱਜ ਰਹੀ ਹੈ, ਜਿਹੜੇ ਵੱਡੇ ਵੱਡੇ ਮਾਲ ਖੋਲ੍ਹ ਰਹੇ ਆ, ਜੇ ਉਹ ਮਾਲਾਂ ਦੇ ਵਿੱਚ ਇਹਨਾਂ ਨੇ 1-2 ਸਾਲ ਸਸਤਾ ਮਾਲ ਦੇਣਗੇ, ਲੋਕਾਂ ਨੂੰ ਚੁਕਾਉਣਗੇ, ਤੇ ਜਿਹੜਾ ਪਿੰਡਾਂ ਵਾਲੀਆਂ ਦੁਕਾਨਾਂ, ਪਰਚੂਨ ਬਾਜ਼ਾਰ ਹੈ, ਇਹ ਬਿਲਕੁਲ ਉਹਨਾਂ ਤੇ ਵੱਡੀ ਸੱਟ ਵੱਜੂਗੀ, ਇਹ ਬੰਦ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਕਰਕੇ ਉਹ ਸਾਡਾ ਸਾਥ ਦਿੰਦੇ ਆ, ਤਾਂ ਹੀ ਮੁਕੰਮਲ ਤੌਰ ਤੇ ਅੱਜ ਪਿੰਡ ਦੇ ਕਿਸਾਨਾਂ ਨੇ, ਸੌਰੀ, ਦੁਕਾਨਦਾਰਾਂ ਨੇ, ਸਾਰਾ ਵਰਗ ਆ ਜਿਹੜਾ ਜਿੰਨਾ ਅੱਡੋ ਅੱਡੀ ਕਿਸੇ ਕਿੱਤੇ ਨਾਲ ਜੁੜਿਆ, ਉਹਨਾਂ ਨੇ ਆਪਦੇ ਆਪਦੀਆਂ ਦੁਕਾਨਾਂ ਬੰਦ ਰੱਖੀਆਂ ਤੇ ਇਹਦੇ ਘੋਲਾਂ ਦੇ ਵਿੱਚ ਸ਼ਾਮਲ ਹੋਏ।
ਸਾਡੇ ਨਾਲ ਖੇਤ ਮਜ਼ਦੂਰ ਯੂਨੀਅਨ ਤੋਂ ਕਾਕਾ ਕੁੰਡੇਹਲਾਲ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਕਿਸਾਨ ਜਿਹੜਾ ਜਥੇਬੰਦੀਆਂ ਦਾ ਅੱਜ ਪੰਜਾਬ ਬੰਦ ਦੀ ਕਾਲ ਸੀ, ਸੰਯੁਕਤ ਕਿਸਾਨ ਮੋਰਚੇ ਦੀ ਆਪਾਂ ਕਾਲ ਕਹਿ ਸਕਦੇ ਹਾਂ, ਵੱਡੀ ਗਿਣਤੀ ਦੇ ਵਿੱਚ ਜਿੱਥੇ ਅੱਜ ਖੇਤ ਮਜ਼ਦੂਰ ਜਿਹੜੀਆਂ ਜਥੇਬੰਦੀਆਂ ਸੀ ਉਹਨਾਂ ਨੇ ਵੀ ਇਸ ਸੰਘਰਸ਼ ਦੇ ਵਿੱਚ ਜਿਹੜਾ ਉਤਰਿਆ ਜਾਂ ਅੱਜ ਉਹਨਾਂ ਨੇ ਜਿਹੜਾ ਉਹਨਾਂ ਨੂੰ ਸਾਥ ਦਿੱਤਾ?
ਦੇਖੋ, ਜਿਹੜੀ ਕਿਸਾਨੀ ਹੈ ਉਹ ਕੁੱਲ ਤਬਕੇ ਦਾ ਇੱਕ ਰੀੜ੍ਹ ਦੀ ਹੱਡੀ ਹੈ, ਧੁਰਾ ਹੈ, ਕਿਉਂਕਿ ਜੇ ਕਿਸਾਨੀ ਇੱਥੇ ਬਚਦੀ ਆ ਤਾਂ ਕੁੱਲ ਤਬਕਾ ਬਚੂਗਾ, ਨਹੀਂ ਕੁੱਲ ਤਬਕੇ ਦੀ ਮੌਤ ਹੈ, ਕਿਉਂਕਿ ਕਿਸਾਨੀ ਜੇ ਨਹੀਂ ਬਚਦੀ ਤਾਂ ਫਿਰ ਸਾਡੀ ਉਹ ਮੌਤ ਹੈ। ਇਸ ਕਰਕੇ ਸਾਡਾ ਕਿਸਾਨੀ ਦੇ ਨਾਲ ਖੜਨਾ, ਕਿਉਂਕਿ ਜਦੋਂ ਦੀ ਕੇਂਦਰ ਦੇ ਵਿੱਚ 2014 ਤੋਂ ਲੈ ਕੇ ਮੋਦੀ ਕੇਂਦਰ ਸਰਕਾਰ ਸਥਾਪਿਤ ਹੋਈ ਹੈ, ਜਾਣੀ ਉਦੋਂ ਦੀਆਂ ਉਹ ਲੋਕ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ। ਤੇ ਅੱਜ ਜਦੋਂ ਉਹਨੇ ਰੇਲਾਂ ਵੇਚਤੀਆਂ, ਜਹਾਜ਼ ਵੇਚਤੇ, ਸੜਕਾਂ ਵੇਚਤੀਆਂ, ਜਿਹੜੇ ਕਿਹੜਾ ਅਦਾਰਾ ਹੈ ਜਿਹੜਾ ਉਹਨਾਂ ਨੇ ਛੱਡਿਆ ਹੈ? ਜਿਹੜੇ ਕੁੱਲ ਅਦਾਰੇ ਨੂੰ ਉਹ ਹੜੱਪ ਰਹੇ ਨੇ ਤੇ ਉਹ ਉਹਨਾਂ ਨਿੱਜੀਕਰਨ ਕਰ ਰਹੇ, ਕਾਰਪੋਰੇਟ ਘਰਾਣਿਆਂ ਨੂੰ ਕਰ ਰਹੇ ਆ, ਤੇ ਜਿਹਦੇ ਨਾਲ ਵੱਡਾ ਜਿਹੜੀ ਮੰਡੀ ਆ, ਕਿਉਂਕਿ ਜੇ ਅੱਜ ਉਹਨੇ ਮੰਡੀਆਂ ਦਾ ਇਹ ਫੈਸਲਾ ਕਰ ਲਿਆ ਵੀ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ ਹੀ ਦੇਣੀਆਂ, ਵੇਚਣੀਆਂ ਹੀ ਵੇਚਣੀਆਂ, ਕਿਉਂਕਿ ਉਹਨਾਂ ਦਾ ਜਿੰਨਾ ਕਾਰਪੋਰੇਟ ਘਰਾਣਿਆਂ ਦਾ ਮੋਦੀ ਸਰਕਾਰ ਤੇ ਦਬਾਅ ਹੈ ਤੇ ਜਿੰਨਾ ਉਹ ਦਬਾਅ ਥੱਲੇ ਚੱਲਦੇ ਆ, ਇਸ ਕਰਕੇ ਅੱਜ ਜਿਹੜੀਆਂ ਮੰਡੀਆਂ ਦਾ ਨਿੱਜੀਕਰਨ ਕਰਨਾ ਕੀਤਾ ਉਹਨਾਂ ਨੇ, ਐਲਾਨ ਕੀਤੇ ਨੇ, ਕਿਉਂਕਿ ਇਹਦੇ ਨਾਲ ਬਹੁਤ ਵੱਡੀ ਅਸਰ ਸਾਡੇ ਖੇਤ ਮਜ਼ਦੂਰਾਂ ਤੇ ਪੈਣਾ। 1.5 ਲੱਖ ਉਹ ਕਿਸਾਨ ਨੇ ਜਿਹੜਾ ਜ਼ਮੀਨਾਂ ਵੇਚ ਕੇ ਖੇਤ ਮਜ਼ਦੂਰਾਂ ਦੀ ਗਿਣਤੀ ਚ ਆ ਗਿਆ। ਜਿਹੜੀ ਉਹ ਕਹਿੰਦੇ ਆ ਅਸੀਂ 82% ਅਸੀਂ ਆਟਾ ਦਾਲ ਦੇ ਰਹੇ ਹਾਂ, ਦਾਲ ਤਾਂ ਵਿਖਾਉਂਦੇ ਨਹੀਂ, ਪਰ ਕੱਲੀ ਕਣਕ ਹੀ 5 ਕਿਲੋ ਆ। ਜੇ 82% ਕਣਕ ਉਹ ਵੰਡ ਕੇ ਇਹ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਤਾਂ ਦੇਸ਼ ਦਾ ਵਿਕਾਸ ਕਰਤਾ, ਬਹੁਤ ਵੱਡੀ ਮੱਲਾਂ ਮਾਰ ਲਈਆਂ, ਤੇ ਜੇ ਤੁਸੀਂ 82% ਇੱਥੇ ਆਟਾ ਦਾਲ ਦੇ ਕਾਰਡ ਵਿਖਾ ਰਹੇ ਆ ਤੇ 18% ਅਮੀਰੀ ਰਹਿ ਗਈ ਨਾ।
ਫਿਰ ਤਾਂ ਗਰੀਬੀ ਬਹੁਤ ਜ਼ਿਆਦਾ।
ਗਰੀਬੀ ਬਹੁਤ ਜ਼ਿਆਦਾ। ਇਸ ਕਰਕੇ ਗਰੀਬੀ ਲਗਾਤਾਰ ਵੱਧ ਰਹੀ ਆ, ਪਰ ਇੱਥੇ ਜਿਹੜਾ ਉਹਨਾਂ ਦਾ ਜਿਹੜਾ ਰੁਜ਼ਗਾਰ ਆ ਉਹ ਲਗਾਤਾਰ ਖੁੱਸ ਰਿਹਾ ਹੈ। ਤੇ ਇਹਦੇ ਨਾਲ ਜਿਹੜੇ ਸਾਡੇ ਖੇਤ ਮਜ਼ਦੂਰ ਆ, ਮੰਡੀਆਂ ਦੇ ਨਾਲ ਜੁੜੇ ਹੋਏ ਆ, ਮੰਨ ਲਓ ਜਿਹੜੇ ਕੋਈ ਪੀਪਾ ਮਾਰਦਾ, ਮੰਡੀ 'ਚ ਕੰਮ ਕਰਦਾ, ਕੋਈ ਗੋਦਾਮਾਂ 'ਚ ਕਰਦਾ, ਸਟੋਰਾਂ 'ਚ ਕਰਦਾ, ਤੇ ਉਹ ਲਗਭਗ ਸਾਡਾ 3 ਲੱਖ ਖੇਤ ਮਜ਼ਦੂਰ ਆ ਜਿਹੜਾ ਇਸ ਅਦਾਰੇ 'ਚ ਜੁੜਿਆ ਹੋਇਆ।
ਪ੍ਰਧਾਨ ਸਾਹਿਬ, ਤੁਸੀਂ ਖੇਤ ਮਜ਼ਦੂਰ ਯੂਨੀਅਨ ਵੱਲੋਂ ਹੋ ਤੇ ਇੱਕ ਜਿਵੇਂ ਆਮ ਹੀ ਚਰਚਾ ਦੇ ਵਿੱਚ ਆ ਜਾਂਦਾ ਲੋਕਾਂ ਦੇ, ਜਿਵੇਂ ਆਪਾਂ ਗਰਾਊਂਡ ਜ਼ੀਰੋ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਆ ਜਾਂਦਾ ਵੀ ਜਿਹੜੇ ਧਰਨੇ ਮੁਜ਼ਾਹਰੇ ਆ ਜਾਂ ਰੋਸ ਇਹ ਹੈਗੇ ਕਿਸਾਨਾਂ ਦੇ ਆ, ਤੇ ਆਪਣੇ ਮਜ਼ਦੂਰ ਭਰਾਵਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਉਹੀ ਦੱਸ ਰਿਹਾ ਨਾ ਵੀ ਜੇ ਸਾਡਾ 3 ਲੱਖ ਖੇਤ ਮਜ਼ਦੂਰ ਜਿਹੜਾ ਮੰਡੀਆਂ 'ਚ ਕੰਮ ਕਰਦਾ ਹੈ, ਉਹ ਪ੍ਰਭਾਵਿਤ ਹੋਣਾ, ਉਹ ਤੋਂ ਸਾਰੇ ਤੇ ਇਹ ਰੁਜ਼ਗਾਰ ਖੁੱਸਣਾ ਹੈ। ਤੇ ਉਹਦੇ ਨਾਲ ਜਿਹੜੀ ਮੈਂ ਕਹਿ ਰਿਹਾ ਵੀ ਕਿਸਾਨੀ ਜਿਹੜੀ ਇੱਕ ਕੁੱਲ ਤਬਕੇ ਦੀ ਰੀੜ੍ਹ ਦੀ ਹੱਡੀ ਆ, ਜੇ ਰੀੜ੍ਹ ਦੀ ਹੱਡੀ ਨੂੰ ਕਮਜ਼ੋਰ ਹੁੰਦੀ ਆ, ਰੀੜ੍ਹ ਦੀ ਹੱਡੀ ਨਹੀਂ ਬਚਦੀ, ਫਿਰ ਦੂਜੇ ਤਬਕੇ ਕਿੱਥੋਂ ਬਚ ਜਾਣਗੇ? ਸਾਡੀ ਤਾਂ ਹਾਲਤ ਇਹ ਹੈ ਵੀ ਯਾਰ ਅੱਜ ਪਿੰਡਾਂ 'ਚ ਰੁਜ਼ਗਾਰ ਹੈ ਨਹੀਂ, ਕੰਮ ਹੈ ਨਹੀਂ, ਜਿੰਨਾ ਮਸ਼ੀਨਰੀਕਰਨ ਨੇ ਸਾਥੋਂ ਰੁਜ਼ਗਾਰ ਖੋਹ ਲਿਆ, ਅਸੀਂ ਕੁੱਲ ਤਬਕਾ ਵਿਹਲਾ ਬੈਠਾ ਹੈ। ਇਸ ਕਰਕੇ ਵੀ ਜੇ ਇਹ ਲੜਾਈ ਕੱਲੀ ਅੱਜ ਇਸ ਗੱਲ ਦੀ ਨਹੀਂ ਵੀ ਯਾਰ ਕੱਲੇ ਇੱਕ ਮਜ਼ਦੂਰਾਂ ਦੀ ਹੈ, ਕਿਉਂਕਿ ਤੁਸੀਂ ਆਪਦੀ ਰੁਜ਼ਗਾਰ ਬਚਾਉਣਾ ਹੈ, ਆਪਦੀਆਂ ਜ਼ਮੀਨਾਂ ਬਚਾਉਣੀਆਂ, ਤੇ ਜੇ ਕੇਂਦਰ ਸਰਕਾਰ ਦੇ ਜਿਹੜੀ ਨਿੱਜੀਕਰਨ ਦਾ ਕੁਹਾੜਾ ਚੱਕਿਆ ਹੋਇਆ ਜੇ ਉਹ ਰੋਕਣਾ ਹੈ, ਤਾਂ ਕੁੱਲ ਤਬਕੇ ਨੂੰ ਮੈਦਾਨ 'ਚ ਆਉਣਾ ਪਊਗਾ, ਤਾਂ ਹੀ ਜਾ ਕੇ ਇਹ ਕੇਂਦਰ ਦੇ ਹੱਥ ਵਾਪਸ ਕੀਤੇ ਜਾ ਸਕਦੇ ਆ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਾਡੇ ਜਿਹੜੇ ਖੇਤ ਮਜ਼ਦੂਰ ਨੇ, ਚਾਹੇ ਕੋਈ ਵੀ ਤਬਕਾ, ਜਿਨ੍ਹਾਂ ਨੂੰ ਹਜੇ ਇਸ ਗੱਲ ਦਾ ਪਤਾ ਨਹੀਂ ਕਿ ਕੇਂਦਰ ਸਰਕਾਰ ਸਾਡੇ ਵਾਸਤੇ ਕਿੰਨੀ ਖਤਰਨਾਕ ਹੈ, ਕਿਉਂਕਿ ਜਿਹੜੀਆਂ ਇਹਦੀਆਂ ਪਿਛਲੀਆਂ ਨੀਤੀਆਂ ਨੇ, ਚਾਹੇ ਜਿਹੜੀ 47 ਤੋਂ ਪਹਿਲਾਂ ਦਾ ਜਿਹੜਾ ਇਹਨਾਂ ਦਾ ਮੋਹਨ ਭਗਵਤ ਆ, ਚਾਹੇ ਇਹਨਾਂ ਦਾ ਸਾਬਕਾ ਹੈ, ਉਹਦੀਆਂ ਤੁਸੀਂ ਨੀਤੀਆਂ ਪੜ੍ਹੋਗੇ ਤਾਂ ਉਹ ਪਹਿਲਾਂ ਤੋਂ ਹੀ ਲੋਕ ਵਿਰੋਧੀ ਨੇ ਤੇ ਅੱਜ ਉਹਨਾਂ ਨੀਤੀਆਂ ਤੇ ਹੀ ਕੇਂਦਰ ਸਰਕਾਰ ਚੱਲ ਰਹੀ ਆ। ਇਸ ਕਰਕੇ ਲੋਕ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਮੰਡੀਆਂ ਦਾ ਸਾਡਾ ਕੁੱਲ ਤਬਕਾ ਜੁੜਿਆ, ਅਸੀਂ ਸਿਰ ਧਰਮੀ ਬਾਜੀ ਲਾ ਕੇ ਲੜਾਂਗੇ।
ਧੰਨਵਾਦ।